ਜੀ ਸਰ ਇੱਕ ਬੜਾ ਅਨਫੋਰਚੂਨੇਟ ਇਨਸੀਡੈਂਟ 23 ਤੇ 21 ਦੇ ਦਰਮਿਆਨੀ ਰਾਤ ਨੂੰ ਪਿੰਡ ਗੋਂਦਪੁਰ ਪੁਲਿਸ ਸਟੇਸ਼ਨ ਮਾਲਪੁਰ ਚ ਹੋਇਆ ਸੀਗਾ ਜਿੱਥੇ ਇੱਕ ਬਜ਼ੁਰਗ ਦੀ ਹੱਤਿਆ ਕਰ ਦਿੱਤੀ ਗਈ ਸੀ ਕੀ ਘਰ ਦੇ ਵਿੱਚ ਵੜ ਕੇ ਤੇ ਉੱਥੇ ਜਿਹੜੀ ਹੈਗੀ ਅਲਮਾਰੀ ਤੋੜ ਕੇ ਕਾਫੀ ਪੈਸੇ ਵੀ ਉੱਥੋਂ ਗਾਇਬ ਮਿਲੇ ਸੀਗੇ ਪੁਲਿਸ ਨੇ ਇਮੀਡੀਏਟਲੀ ਇਨਵੈਸਟੀਗੇਸ਼ਨ ਟੇਕ ਅਪ ਕਰਦੇ ਹੋਏ ਜਿਹੜਾ ਹੈਗਾ ਐਸਪੀ ਡੀ ਦੀ ਨਿਗਰਾਨੀ ਹੈ ਡੀਐਸਪੀ ਡੀ ਤੇ ਨਾਲ ਡੀਐਸਪੀ ਨੇ ਗੜਸ਼ੰਕਰ ਨਾਲ ਐਸਐਚਓ ਮਾਲਪੁਰ ਨਾਲ ਸੀਆਈਏ ਦੀ ਟੀਮ ਸਾਰਿਆਂ ਨੇ ਵੱਖ-ਵੱਖ ਤਰੀਕੇ ਦੇ ਨਾਲ ਇਨਵੈਸਟੀਗੇਸ਼ਨ ਦੇ ਪਹਿਲੂਆਂ ਨੂੰ ਕਨਸਿਡਰ ਕਰਤੇ ਹੋਏ ਇਹਨਾਂ ਕਾਫੀ ਪਿਛਲੇ 5-6 ਦਿਨ ਤੋਂ ਹੀ ਦੀ ਇਨਵੈਸਟੀਗੇਸ਼ਨ ਚੱਲ ਰਹੀ ਸੀ ਤੇ ਇਹਦੇ ਵਿੱਚ ਜਿਹੜਾ ਹੈਗਾ ਮੇਨ ਅਕਿਊਜ਼ ਜਿਹੜਾ ਦੋਸ਼ੀ ਹੈਗਾ ਇਹਦਾ ਉਹ ਆਇਡੈਂਟੀਫਾਈ ਕਰਕੇ ਪੁਲਿਸ ਨੇ ਅਰੈਸਟ ਕੀਤਾ ਜਿਹਦਾ ਨਾਮ ਕਮਲਜੀਤੁਰਫ ਕਮਲ ਹੈਗਾ ਤੇ ਕਮਲਜੀਤੁਰਫ ਕਮਲ ਜਿਹੜਾ ਹੈਗਾ ਮਰਨ ਵਾਲੇ ਰਚਪਾਲ ਸਿੰਘ ਦਾ ਭਾਂਜਾ ਹੈਗਾ ਤੇ ਇਹਨੇ ਜਿਹੜਾ ਇਰਾਦਾ ਕਤਲ ਸੀਗਾ ਉਹ ਸੀਗਾ ਪੈਸਿਆਂ ਦੇ ਲਾਲਚ ਕਰਕੇ ਇਹਨੂੰ ਇਹਦੇ ਧਿਆਨ ਚ ਆਇਆ ਕਿ ਇਹਦੇ ਮਾਮੇ ਕੋਲੇ ਕੁਝ ਪੈਸੇ ਆਏ ਹੋਏ ਹੈਗੇ ਕਿਉਂਕਿ ਉਹਦੀ ਇੱਕ ਭਾਂਜੀ ਜਿਹੜੀ ਹੈਗੀ ਉਹ ਟਰੈਵਲ ਏਜੰਟ ਦਾ ਕੰਮ ਕਰਦੀ ਹੈਗੀ ਤੇ ਉਹ ਕੁਝ ਲੋਕਾਂ ਤੋਂ ਉਹਨੇ ਪੈਸੇ ਇਕੱਠੇ ਕਰਕੇ ਮਾਮੇ ਕੋਲੇ ਰੱਖੇ ਹੋਏ ਸੀਗੇ ਤੇ ਉਹ ਪੈਸਿਆਂ ਦੀ ਇਹਦੀ ਨਜ਼ਰ ਸੀਗੀ ਤੇ ਇਹਨੇ ਰਾਤ ਨੂੰ ਜਾ ਕੇ ਤੇ ਇਸ ਵਾਰ ਦਾਤ ਨੂੰ ਅੰਜਾਮ ਦਿੱਤਾ ਜਿਹਦੇ ਵਿੱਚ ਇਹਨੇ ਪਹਿਲਾਂ ਹਲਮਾਰੀ ਤੋਂ ਪੈਸੇ ਚੁਰਾਣ ਦੀ ਕੋਸ਼ਿਸ਼ ਕੀਤੀ ਇਹਨ ਬਿਟਵੀਨ ਮਾਮੇ ਦੀ ਜਾਗ ਖੁੱਲ ਗਈ ਤੇ ਜਦੋਂ ਮਾਮੇ ਦੀ ਜਾਗ ਖੁੱਲ ਗਈ ਤੇ ਪਹਿਲਾਂ ਇੱਕ ਵਾਰ ਮਾਮੇ ਨੂੰ ਮਾਮੇ ਦੇ ਨਾਲ ਜਾ ਕੇ ਸੋ ਗਿਆ ਤੇ ਉਸ ਤੋਂ ਬਾਅਦ ਦੁਬਾਰਾ ਇੱਕ ਵਾਰ ਕੋਸ਼ਿਸ਼ ਕੀਤੀ ਬਟ ਫਿਰ ਜਦੋਂ ਜਾਗ ਖੁੱਲੀ ਤੇ ਮਾਮੇ ਨੇ ਇਹਨੂੰ ਉਸ ਤਰੀਕੇ ਨਾਲ ਚੋਰੀ ਕਰਦੇ ਹੋਏ ਦੇਖ ਲਿਆ ਤੇ ਫਿਰ ਇਹਨੇ ਮਾਮੇ ਦਾ ਜਲਾ ਹੈਗਾ ਉਹ ਗळा ਘੁੱਟ ਕੇ ਤੇ ਪਰਨੇ ਨਾਲ ਤੇ ਉਹਨੂੰ ਬੰਨ੍ਹ ਕੇ ਤੇ ਫਿਰ ਦਾ ਕਤਲ ਕੀਤਾ ਤੇ ਜਿਹੜੀ ਚੀਜ਼ ਹੁਣ ਤੱਕ ਦੀ ਇਨਵੈਸਟੀਗੇਸ਼ਨ ਸਾਹਮਣੇ ਆਈ ਹੈਗੀ ਤੇ 790000 ਰੁਪਏ ਜਿਹੜੇ ਹੈਗੇ ਇਹਨੇ ਅਲਮਾਰੀ ਚੋਂ ਇੱਕ ਕਿੱਟ ਸੀਗੀ ਉਹ ਕਿੱਦ ਸਹੀ ਤਾਂ ਪੈਸੇ ਚੋਰੀ ਕਰਕੇ ਤੇ ਉਥੋਂ ਆਪਣੇ ਪਿੰਡ ਬੈਂਸਾ ਚਲਾ ਗਿਆ ਤੇ ਉੱਥੇ ਹੀ ਉੱਥੇ ਸਾਡੇ ਪੁਲਿਸ ਟੀਮ ਨੇ ਜਦੋਂ ਅਰੈਸਟ ਕੀਤਾ ਹੈਗਾ ਅਕਿਊਜ਼ ਨੂੰ ਉਸ ਤੋਂ ਬਾਅਦ ਉਹਦੀ ਤਸਦੀਕ ਤੇ ਪੈਸੇ ਰਿਕਵਰ ਕਿੱਤੇ ਗਏ ਹੈਗੇ ਤੇ ਫਰਦਰ ਇਸ ਕੇਸ ਦੀ ਇਨਵੈਸਟੀਗੇਸ਼ਨ ਚੱਲ ਰਹੀ ਹੈਗੀ ਕਾਫੀ ਗੁੰਝਲਦਾਰ ਕੇਸ ਸੀਗਾ ਤੇ ਬਲਾਈਂਡ ਕੇਸ ਸੀਗਾ ਸਾਡੀ ਟੀਮ ਨੇ ਬੜੀ ਮਿਹਨਤ ਕਰਦੇ ਉਹ ਜਿਹੜਾ ਹੈਗਾ ਇਸ ਕੇਸ ਨੂੰ ਟ੍ਰੇਸ ਕਰਕੇ ਮੇਨ ਦੋਸ਼ੀ ਇਹਨੂੰ ਅਰੈਸਟ ਕੀਤਾ ਹੈਗਾ ਸਰ ਇਹ ਕਿਹੜੀ ਜਗ੍ਹਾ ਤੋਂ ਪਕੜਿਆ ਗਿਆ ਆ ਉੱਥੋਂ ਹੀ ਪਕੜਿਆ ਹੈਗਾ ਇਹਨੂੰ ਜਿਹੜਾ ਆਪਣਾ ਬੈਂਸਾ ਵਾਲੇ ਏਰੀਆ ਸਰ ਤਾਂ ਤੇ ਪਹਿਲੇ ਕੋਈ ਚੰਦੀ ਦਾ ਕੇਸ ਨਹੀਂ ਨਹੀਂ ਤਾਂ ਪਹਿਲਾਂ ਕੋਈ ਕੇਸ ਨਹੀਂ ਹੈਗਾ ਬਟ ਆ ਜਿਹੜਾ ਪ੍ਰਾਇਮਰਲੀ ਪੁਸਤਾਚ ਕਰਨ ਤੋਂ ਜਿਹੜਾ ਹੈਗਾ ਉਹ ਡਰੱਗਸ ਲੈਂਦਾ ਹੈਗਾ ਮੁੰਡਾ ਜਿਹੜਾ ਹੈਗਾ ਜੀ ਤੇ ਬੜੀ ਤੇ ਕੋਈ ਐਫ ਆਈ ਆਰ ਦਰਜ ਹੋਇਆ ਹੈਗਾ